ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਜੀ ਕੱਦੂ ਦੀ ਸਬਜ਼ੀ। ਉਮੀਦ ਕਰਦੇ ਹਾਂ ਜੀ ਸਾਰਿਆਂ ਨੂੰ ਪਸੰਦ ਆਊਗੀ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਜੀ।
ਰੈਸਪੀ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਲਿਆ ਜੀ ਆਪਾਂ ਮੋਟਾ ਕੱਟਿਆ ਹੋਇਆ ਹਲਵਾ ਕੱਦੂ। ਕੱਦੂ ਨੂੰ ਆਪਾਂ ਮੋਟੇ ਹੀ ਕੱਟਣਾ ਜੀ। ਨਾਲ ਲਏ ਆ ਜੀ ਦੋ ਪਿਆਜ਼ ਲਏ ਜੀ ਮੋਟੇ ਕੱਟੇ, ਨਾਲ ਬਰੀਕ ਕੱਟਿਆ ਲਸਣ ਲਿਆ ਜੀ, ਹਰੀ ਮਿਰਚ ਲਈ ਹੈ ਜੀ, ਤੇ ਨਾਲ ਹੀ ਬਰੀਕ ਕੱਟਿਆ ਅਦਰਕ ਲਿਆ ਜੀ, ਤੇ ਨਾਲ ਹੀ ਇੱਕ ਬਰੀਕ ਕੱਟਿਆ ਟਮਾਟਰ ਲਿਆ ਜੀ। ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਲਈ ਹੈ ਜੀ, ਨਾਲ ਖੜੇ ਮਸਾਲੇ ਲਏ ਜੀ, ਸਾਬਤ ਕਾਲੀ ਮਿਰਚ ਲਈ ਹੈ ਜੀ, ਸਾਬਤੀ ਇਲਾਇਚੀ ਲਈ ਹੈ ਜੀ, ਤੇ ਸਾਬਤ ਮੋਟਾ ਧਨੀਆ ਲਿਆ, ਤੇ ਨਾਲ ਹੀ ਸਾਬਤ ਜੀਰਾ ਲਿਆ ਜੀ, ਤੇ ਸਾਬਤੀ ਮੇਥੀ ਲਈ ਹੈ ਜੀ, ਤੇ ਨਾਲ ਸੁੱਕੀ ਮੇਥੀ ਲਈ ਹੈ ਜੀ, ਤੇ ਨਾਲ ਲਿਆ ਜੀ ਆਪਾਂ ਲੂਣ, ਮਸਾਲਾ, ਹਲਦੀ ਇੱਕ ਇੱਕ ਚਮਚਾ ਜੀ। ਕੱਦੂ ਬਣਾਉਣ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਪੈਨ ਦੇ ਵਿੱਚ ਇੱਕ ਕੜਛੀ ਆਪਾਂ ਸਰ੍ਹੋਂ ਦਾ ਤੇਲ ਲਿਆ ਜੀ। ਲੋ ਜੀ, ਤੇਲ ਆਪਣਾ ਗਰਮ ਹੋ ਚੁੱਕਾ ਜੀ। ਹੁਣ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਲਸਣ, ਨਾਲ ਹਰੀ ਮਿਰਚ ਜੀ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜੀ, ਤਾਂ ਜੋ ਲਸਣ ਕੱਚਾ ਨਾ ਰਵੇ। ਲੋ ਜੀ, ਲਸਣ ਆਪਣਾ ਭੁੱਜ ਚੁੱਕਾ ਜੀ। ਹੁਣ ਇਹਦੇ ਵਿੱਚ ਐਡ ਕਰਾਂਗੇ ਜੀ ਖੜੇ ਮਸਾਲੇ। ਨਾਲ ਐਡ ਕਰਾਂਗੇ ਜੀ ਬਰੀਕ ਕੱਟਿਆ ਹੋਇਆ ਅਦਰਕ। ਅਦਰਕ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਲਓ ਜੀ, ਲਸਣ ਅਦਰਕ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਹੁਣ ਆਪਾਂ ਐਡ ਕਰਾਂਗੇ ਮੋਟਾ ਕੱਟਿਆ ਪਿਆਜ਼ ਜੀ। ਲਓ ਜੀ, ਪਿਆਜ਼ ਆਪਣਾ ਭੁੱਜ ਰਿਹਾ, ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਪਿਆਜ਼ ਆਪਣਾ ਭੁੱਜ ਚੁੱਕਾ ਜੀ। ਹੁਣ ਇਹਦੇ ਵਿੱਚ ਐਡ ਕਰਾਂਗੇ ਜੀ ਆਪਾਂ ਲੂਣ, ਹਲਦੀ, ਮਸਾਲਾ। ਚੰਗੀ ਤਰ੍ਹਾਂ ਲਾਵਾਂਗੇ।
ਲੋ ਜੀ, ਮਸਾਲਾ ਆਪਣਾ ਭੁੱਜ ਚੁੱਕਾ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਟਮਾਟਰ। ਲੋ ਜੀ, ਟਮਾਟਰ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਮੋਟਾ ਕੱਟਿਆ ਹਲਵਾ। ਹਲਵੇ ਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ ਜੀ। ਹਲਵਾ ਆਪਣਾ ਚੰਗੀ ਤਰ੍ਹਾਂ ਰਲ ਚੁੱਕਾ ਜੀ ਮਸਾਲੇ 'ਚ। ਤੇ ਹੁਣ ਹਲਵੇ ਨੂੰ ਆਪਾਂ ਢੱਕ ਦੇਵਾਂਗੇ ਜੀ। ਹਲਵੇ ਵਿੱਚ ਪਾਣੀ ਨਹੀਂ ਪਾਉਣਾ ਜੀ। ਲਓ ਜੀ, ਹਲਵਾ ਆਪਾਂ ਦਿੱਤਾ ਢੱਕ। ਤੇ ਹੁਣ ਇਹਨੂੰ ਪੰਜ ਕੁ ਮਿੰਟ ਪਕਾਵਾਂਗੇ ਜੀ। ਲਓ ਜੀ, ਹਲਵਾ ਆਪਣਾ ਬਣ ਰਿਹਾ ਵਾ। ਹੁਣ ਇਹਨੂੰ ਹਨਾ ਥੋੜ੍ਹਾ ਜਿਹਾ ਹਿਲਾਉਂਦੇ ਰਵਾਂਗੇ ਵਿੱਚ ਵਿੱਚ। ਵਿੱਚ ਵਿੱਚ ਹਿਲਾਉਂਦੇ ਰਵਾਂਗੇ ਹਲਵੇ ਨੂੰ ਤਾਂ ਜੋ ਥੱਲੇ ਨਾ ਲੱਗੇ। ਹਲਵਾ ਆਪਣਾ ਅੱਧਾ ਪੱਕ ਚੁੱਕਾ ਜੀ, ਤੇ ਬਾਕੀ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜੀ ਇਹਨੂੰ। ਤੇ ਗੈਸ ਦਾ ਫਲੇਮ ਮੀਡੀਅਮ ਕਰ ਦਾਂਗੇ। ਸਬਜ਼ੀ ਬਣਦੀ ਨੂੰ ਆਪਣੇ ਦਸ ਮਿੰਟ ਹੋ ਗਏ ਜੀ। ਹੁਣ ਦੇਖਦੇ ਹਾਂ ਜੀ ਰਿਜ਼ਲਟ, ਸਬਜ਼ੀ ਕਿੱਦਾਂ ਬਣੀ ਹੈ ਜੀ। ਲਓ ਜੀ, ਸਬਜ਼ੀ 'ਚ ਐਂ ਪਾਣੀ ਸੁੱਕ ਚੁੱਕਾ ਜੀ। ਸਬਜ਼ੀ ਬਹੁਤ ਚੰਗੀ ਤਰ੍ਹਾਂ ਪੱਕ ਗਈ। ਦੇਖੋ ਜੀ, ਸਬਜ਼ੀ ਐਂ ਗਲ ਗਈ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਸਬਜ਼ੀ ਬਣੀ ਹੈ ਜੀ। ਲਓ ਜੀ, ਆਪਣੀ ਸਬਜ਼ੀ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੈ ਜੀ। ਦੇਖੋ, ਐਂ ਪਾਣੀ ਪੂਣੀ ਬਹੁਤ ਚੰਗੇ ਤਰੀਕੇ ਨਾਲ ਸੁੱਕ ਚੁੱਕਾ ਜੀ। ਐਂ ਕੱਲਾ ਕੱਲਾ ਪੀਸ ਪਿਆ ਜੀ। ਬਹੁਤ ਵਧੀਆ ਤਰੀਕੇ ਨਾਲ ਬਣੀ ਹੈ ਜੀ ਸਬਜ਼ੀ। ਲਓ ਜੀ, ਹਲਵੇ ਦੀ ਸਬਜ਼ੀ ਬਣ ਕੇ ਆਪਣੀ ਰੈਡੀ ਹੈ ਜੀ। ਚੈੱਕ ਕਰਕੇ ਦੱਸਦੇ ਹਾਂ ਜੀ ਸਬਜ਼ੀ ਕਿੱਦਾਂ ਬਣੀ।
ਸਬਜ਼ੀ ਬਹੁਤ ਸਵਾਦ ਬਣੀ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।